ਜਿਹੜਾ ਸਮਾਂ ਚੱਲਦਾ ਪਿਆ ਏ ਨਾ, ਬੜੇ ਪ੍ਰਚਾਰਕ ਤੇ ਬੜੇ ਕਥਾਵਾਚਕ ਸਾਰੇ ਹੀ ਬੋਲ ਰਹੇ ਨੇ ਗ੍ਰੰਥੀ ਸਿੰਘਾਂ ਦੇ ਹੱਕ ਦੇ ਵਿੱਚ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਐਸੇ ਨੁਮਾਇੰਦੇ ਨੇ, ਕਈਆਂ ਥਾਵਾਂ ਤੇ ਐਸਾ ਪ੍ਰਬੰਧ ਹੈ ਜੋ ਗ੍ਰੰਥੀ ਸਿੰਘਾਂ ਨੂੰ ਜੀਣ ਨਹੀਂ ਦਿੰਦੇ। ਭਾਵ ਉਹਨਾਂ ਨੂੰ ਜਿੱਥੇ ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ ਆ ਔਰ ਉਹਨਾਂ ਦੀ ਜੋ ਸੈਲਰੀ ਹੈ, ਤਨਖਾਹ ਤੇ ਆਦਿ ਉਹ ਵੀ ਪੂਰੀਆਂ ਨਹੀਂ। ਤੇ ਹੁਣ ਤੇ ਇੱਕ ਨਵਾਂ ਹੀ ਕੰਮ ਚੱਲ ਪਿਆ ਏ, ਕਹਿੰਦੇ ਕਿ ਗ੍ਰੰਥੀ ਸਿੰਘ ਹੋਵੇ ਤੇ ਉਹਦੇ ਨਾਲ ਸਾਰਾ ਉਹਦਾ ਪਰਿਵਾਰ ਵੀ ਜ਼ਰੂਰੀ ਏ, ਤੇ ਤਨਖਾਹ ਦੇਣੀ ਆ ਆਪਾਂ 8000, 7000, ਖੈਰ ਜੇ 10 ਵੀ ਦੇ ਦੇਣ ਤੇ ਪਰਿਵਾਰ ਸਾਰਾ ਨਾਲ ਹੋਵੇ। ਸਮਝ ਤੇ ਇਹ ਨਹੀਂ ਆਉਂਦੀ। ਕੋਈ ਦਿਨ ਪਹਿਲਾਂ ਪੋਸਟ ਪਾਈ ਸੀ ਕਿ ਡਿਊਟੀ ਸੇਵਾ ਹੈ ਜੋ ਗ੍ਰੰਥੀ ਸਿੰਘ ਨੇ ਕਰਨੀ ਹੈ ਜਾਂ ਉਸ ਦੇ ਪਰਿਵਾਰ ਨੇ ਕਰਨੀ ਹੈ। ਕਈਆਂ ਵੀਰਾਂ ਨੇ ਕਮੈਂਟ ਕੀਤੇ ਥੱਲੇ, ਕਿਹਾ ਕਿ ਇਹ ਜਿਹੜੇ ਪ੍ਰਬੰਧਕ ਨੇ ਜਾਂ ਹੋਰ ਸੰਗਤ ਹੈ, ਇਹ ਲੋਕ ਇਹ ਸੋਚਦੇ ਨੇ ਕਿ ਗ੍ਰੰਥੀ ਸਿੰਘ ਦਾ ਪਰਿਵਾਰ ਨਾਲ ਹੋਵੇ ਤੇ ਇੱਕ ਤੇ ਗੁਰਦੁਆਰੇ ਦੀ ਰਾਖੀ ਰੱਖੇਗਾ, ਸਾਰਾ ਪਰਿਵਾਰ ਉੱਥੇ ਰਹੇਗਾ, ਦੂਜਾ ਸਾਨੂੰ ਹੋਰ ਸੇਵਾਦਾਰ ਨਹੀਂ ਰੱਖਣੇ ਪੈਣਗੇ, ਤੇ ਇੱਕ ਇਹ ਭਾਈ ਸਾਨੂੰ ਛੇਤੀ ਛੱਡ ਕੇ ਨਹੀਂ ਜਾ ਸਕਦਾ, ਸਾਨੂੰ ਇਹ ਜਵਾਬ ਨਹੀਂ ਦੇ ਸਕਦਾ ਜੇ ਇਹਦਾ ਪਰਿਵਾਰ ਨਾਲ ਹੋਵੇਗਾ। ਕਈਆਂ ਨੇ ਕਿਹਾ ਕਿ ਲੋਕੀ ਡਰਦੇ ਨੇ, ਅੱਜ ਕੱਲ੍ਹ ਜੈਸਾ ਮਾਹੌਲ ਹੈ ਕਿ ਸਾਡੇ ਪਰਿਵਾਰ ਸੇਫ ਰਹਿਣ, ਕਈਆਂ ਦੇ ਕਿਰਦਾਰ ਵੀ ਚੰਗੇ ਨਹੀਂ ਹੁੰਦੇ। ਪਰ ਗੱਲ ਇੱਥੇ ਹੈ ਕਿ ਜੇ ਗ੍ਰੰਥੀ ਸਿੰਘ ਦਾ ਪਰਿਵਾਰ ਨਾਲ ਹੈ, ਜੇ ਉਹਦੇ ਬੱਚੇ ਨੇ, ਉਹਦੇ ਧੀਆਂ ਨੇ, ਉਹਦਾ ਪੁੱਤਰ ਹੈ, ਫਿਰ ਉਹ ਸੇਫ ਕਿਵੇਂ ਰਹਿਣਗੇ? ਉਹਨਾਂ ਦਾ ਖਿਆਲ ਕੌਣ ਰੱਖੇਗਾ? ਤੇ ਕਈਆਂ ਥਾਵਾਂ ਤੇ ਬਿਨਾਂ ਵਜ੍ਹਾ ਦੇ ਨਾਲ ਹੀ ਦੇਖਣ ਸੁਣਨ ਦੇ ਵਿੱਚ ਆਇਆ ਕਿ ਉਹਨਾਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਜਾਂਦੀ ਆ। ਪਰ ਇੱਕ ਗੱਲ ਯਾਦ ਰੱਖਿਓ, ਜੇ ਅੱਜ ਅਸੀਂ ਇਹਨਾਂ ਦੀ ਸੰਭਾਲ ਨਾ ਕੀਤੀ, ਕਿਉਂਕਿ ਜਿਸ ਸਿੰਘ ਨੇ 15-20 ਸਾਲ ਮਿਹਨਤ ਕਰਕੇ, ਇੰਨੀ ਮਿਹਨਤ ਕਰਕੇ ਉਹ ਇੰਨਾ ਉਹਦੇ ਕੋਲ ਤਜਰਬਾ ਹੋਵੇ, ਉਹ ਇਸ ਸਥਾਨ ਤੇ ਪਹੁੰਚਿਆ ਹੋਵੇ, ਕਿਉਂਕਿ ਅੱਜ ਕੱਲ੍ਹ ਚਾਹੇ ਵਿਦਿਆਲੇ ਬਣ ਗਏ, ਕਈ ਸੰਸਥਾਵਾਂ ਬਣ ਗਈਆਂ ਨੇ, ਮੁੰਡੇ ਅੱਜ ਕੱਲ੍ਹ ਪੜ੍ਹ ਰਹੇ ਨੇ। ਪਹਿਲਿਆਂ ਸਮਿਆਂ ਦੇ ਵਿੱਚ ਜੋ ਵਿਦਿਆ ਲਈ ਜਾਂਦੀ ਸੀ, ਕਈ ਵਾਰੀ ਕਈ ਕਈ ਦਿਨ ਕਿਸੇ ਦੇ ਪਿੱਛੇ ਜਾਣਾ, ਉਹਨਾਂ ਨੂੰ ਕਹਿਣਾ ਕਿ ਸਾਨੂੰ ਗੁਰਬਾਣੀ ਜੋ ਹੈ ਉਹ ਸਿਖਾ ਦਿੱਤੀ ਜਾਵੇ, ਕਈ ਕਈ ਦਿਨ ਲੱਗ ਜਾਂਦੇ ਸੀ ਤੇ ਕਈ ਵਾਰੀ ਉਹਨਾਂ ਦੇ ਨਾਲ ਕੰਮ ਵੀ ਕਰਵਾਉਣਾ ਪੈਂਦਾ।
ਗੁਰਬਾਣੀ ਗ੍ਰਹਿਣ ਕਰਨ ਦੇ ਵਾਸਤੇ, ਸੰਥਿਆ ਲੈਣ ਦੇ ਵਾਸਤੇ ਆਪਣੇ ਉਸਤਾਦਾਂ ਦੇ ਨਾਲ ਕੰਮ ਕਰਵਾਉਣਾ, ਖੈਰ ਇਹ ਮਾੜੀ ਗੱਲ ਨਹੀਂ, ਪਰ ਬੜੀ ਲੰਬੀ ਘਾਲਣਾ ਕੀਤੀ। ਤੇ ਔਰ ਜੇ ਅੱਜ ਅਸੀਂ ਉਹਨਾਂ ਦਾ ਖਿਆਲ ਨਾ ਰੱਖਾਂਗੇ ਤੇ ਉਹ ਸਮਾਂ ਦੂਰ ਨਹੀਂ ਜਦੋਂ ਸਾਨੂੰ ਐਸੇ ਗ੍ਰੰਥੀ ਸਿੰਘ ਲੱਭਣੇ ਔਖੇ ਹੋ ਜਾਣਗੇ, ਜਿਨ੍ਹਾਂ ਦੇ ਕੋਲ ਤਜਰਬਾ ਵੀ ਹੋਵੇ, ਗੁਰਬਾਣੀ ਦਾ ਗਿਆਨ ਵੀ ਰੱਖਦੇ ਹੋਣ। ਦੂਜੀ ਗੱਲ, ਜੇ ਕੋਈ ਗ੍ਰੰਥੀ ਸਿੰਘ ਲੈ ਲੈਂਦਾ ਏ ਕੋਈ ਚੀਜ਼, ਕੋਈ ਵਸਤੂ, ਜਾਂ ਵਧੀਆ ਮੋਟਰਸਾਈਕਲ ਲੈ ਲਿਆ ਜਾਂ ਗੱਡੀ ਲੈ ਲਈ, ਤੇ ਉਹਦੇ ਵੱਲ ਵਾਰ-ਵਾਰ ਘੁੰਮ-ਘੁੰਮ ਕੇ ਵੇਖਣਗੇ, ਧੌਣ ਨੂੰ ਵਲ ਭਾਵੇਂ ਪੈ ਜਾਵੇ, ਧੌਣ ਟੁੱਟ ਜਾਵੇ, ਵੇਖਣਗੇ ਕਿ ਭਾਈ ਨੇ ਏਡੀ ਮਹਿੰਗੀ ਗੱਡੀ, ਇੰਨਾ ਸੋਹਣਾ ਮੋਟਰਸਾਈਕਲ ਕਿੱਥੋਂ ਲੈ ਲਿਆ, ਇਹਨੇ ਲੈ ਕਿਵੇਂ ਲਿਆ। ਉਹ ਤੁਹਾਡੀਆਂ ਭਾਈ ਅਰਦਾਸਾਂ ਕਰਦਾ ਦਿਨ ਰਾਤ, ਤੁਹਾਡੀ ਖੁਸ਼ੀ ਦੀਆਂ ਅਰਦਾਸਾਂ ਕਰੇ, ਤੁਹਾਡੀ ਇਹ ਗਮੀ ਦੀਆਂ ਅਰਦਾਸਾਂ ਕਰੇ, ਮਹਾਰਾਜ ਇਹਨਾਂ ਨੂੰ ਗੱਡੀਆਂ ਦਿਓ, ਇਹਨਾਂ ਦੇ ਕਾਰੋਬਾਰਾਂ ਦੇ ਵਿੱਚ ਵਾਧੇ ਕਰੋ, ਇਹਨਾਂ ਨੂੰ ਤੰਦਰੁਸਤੀਆਂ ਦਿਓ। ਪੂਰੀਆਂ ਤੇ ਕਰਨੀਆਂ ਪਰਮੇਸ਼ਰ ਨੇ, ਪਰ ਅਸੀਂ ਅਰਦਾਸਾਂ ਕਰਵਾਉਂਦੇ ਤੇ ਹਾਂ, ਤੇ ਦਿੰਦੇ ਕੁਛ ਨਹੀਂ। ਕਰੋੜ ਰੁਪਈਏ ਦੀ ਬੰਦਾ ਗੱਡੀ ਲੈ ਲੈਂਦਾ ਏ, ਤੇ ਜਦੋਂ ਭਾਈ ਦੀ ਵਾਰੀ ਆਉਂਦੀ ਏ ਕੋਈ 20 ਦਿੰਦਾ ਏ, ਕੋਈ 50 ਦਿੰਦਾ ਏ। ਕਈ ਐਸੇ ਕਰਮਾਂ ਵਾਲੇ ਹੁੰਦੇ ਨੇ ਜਿਹੜੇ ਵਿਰਲੇ ਕੋਈ 100 500 ਦਾ ਨੋਟ ਦੇ ਦਿੰਦੇ ਨੇ, ਪਰ ਉੱਥੇ ਅਸੀਂ ਲੱਖਾਂ ਕਰੋੜਾਂ ਦੇ ਵਿੱਚ ਪੈਸੇ ਲਾ ਦਿੰਦੇ ਹਾਂ। ਔਰ ਇੱਥੇ ਆ ਕੇ ਜਦੋਂ ਭਾਈ ਦੀ ਵਾਰੀ ਆਉਂਦੀ ਆ ਤੇ ਉਦੋਂ ਅਸੀਂ ਛੋਟੇ ਨੋਟ ਲੱਭਦੇ ਹਾਂ ਕਿ ਛੋਟੇ ਨੋਟ ਕਿੱਥੇ ਨੇ। ਮੈਨੂੰ ਕੋਈ ਸਿੰਘ ਕਹਿ ਰਿਹਾ ਸੀ ਕਿ ਭਾਈ ਸਾਹਿਬ ਉਹ ਦਿਨ ਦੂਰ ਨਹੀਂ। ਮੈਂ ਉਹਦੀ ਗੱਲ ਤੇ ਜ਼ਿਆਦਾ ਖੈਰ ਗੌਰ ਨਹੀਂ ਕੀਤਾ, ਪਰ ਕਹਿੰਦਾ ਕਿ ਇਹਨਾਂ ਨੇ ਇੱਕ ਦਿਨ ਐਸਾ ਸਮਾਂ ਆ ਜਾਣਾ, ਇਹਨਾਂ ਨੇ ਜਾ ਕੇ ਉਹਨਾਂ ਦੇ ਤਰਲੇ ਕੱਢਿਆ ਕਰਨੇ ਕਿ ਭਾਈ ਸਾਹਿਬ ਆ ਜਾਓ ਗੁਰੂ ਘਰ ਦੇ ਵਿੱਚ ਚੱਲੀਏ ਤੇ ਜਾ ਕੇ ਪ੍ਰਕਾਸ਼ ਕਰਾਈਏ। ਐਸਾ ਸਮਾਂ ਆ ਜਾਣਾ ਕਿਤੇ ਅਸੀਂ ਐਸਾ ਸਮਾਂ ਨਾ ਲੈ ਆਈਏ। ਕਹਿੰਦੇ ਕਿ ਉਹਨਾਂ ਆਖਿਆ ਕਰਨਾ ਕਿ ਹੁਣੇ ਦੇਖਿਆ ਸੀ ਕਿ ਕੋਈ ਗ੍ਰੰਥੀ ਸਿੰਘ ਜਾ ਰਿਹਾ, ਉਹ ਘਰ ਦੇ ਵਿੱਚ ਹੀ ਆ, ਚਲੋ ਪ੍ਰਧਾਨ ਜੀ, ਸੈਕਟਰੀ ਜੀ, ਚਲੋ ਛੇਤੀ ਨਾਲ ਚੱਲੋ, ਮੋਟਰਸਾਈਕਲ ਲਓ, ਕਾਰ ਲਓ, ਛੇਤੀ ਨਾਲ ਜਾ ਕੇ ਉਸ ਨੂੰ ਲੈ ਕੇ ਆਈਏ, ਕਿਤੇ ਉਹ ਹੋਰ ਕਿਤੇ ਆਸੇ-ਪਾਸੇ ਨਾ ਚਲਿਆ ਜਾਵੇ, ਫਿਰ ਸਾਨੂੰ ਲੱਭਣਾ ਔਖਾ ਹੋ ਜਾਵੇ। ਕਹਿਣ ਦਾ ਭਾਵ ਇਹ ਹੈ ਕਿ ਜੋ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾ ਕਰਦਾ ਹੈ, ਗੁਰੂ ਦਾ ਵਜ਼ੀਰ ਹੈ, ਸਾਡੇ ਕੁਝ ਫਰਜ਼ ਬਣਦੇ ਨੇ, ਅਸੀਂ ਉਹਨਾਂ ਫਰਜ਼ਾਂ ਨੂੰ ਪਛਾਣੀਏ। ਸਾਰੇ ਬੰਦੇ ਇੱਕੋ ਜਿਹੇ ਨਹੀਂ, ਬਹੁਤ ਸਤਿਕਾਰ ਕਰਦੇ ਨੇ ਲੋਕ ਵਿੱਚ, ਸਤਿਕਾਰ ਕਰਨ ਵਾਲੇ ਵੀ ਬਹੁਤ ਨੇ, ਸੰਗਤਾਂ ਵੀ ਸਤਿਕਾਰ ਕਰਦੀਆਂ ਨੇ, ਪਰ ਜਿੰਨਾ ਬਣਦਾ ਹੱਕ ਹੈ ਉਹ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਗ੍ਰੰਥੀ ਸਿੰਘ ਦਾ ਬਣਦਾ ਹੱਕ ਉਸ ਨੂੰ ਦਈਏ, ਉਸ ਦੇ ਬੱਚੇ ਚੰਗੇ ਪੜ੍ਹ ਜਾਣ, ਉਸ ਨੂੰ ਕਿਤੇ ਇਹ ਨਾ ਸੋਚਣ ਵਾਸਤੇ ਉਹ ਮਜਬੂਰ ਨਾ ਹੋਵੇ, ਰਾਤ ਨੂੰ ਨੀਂਦ ਨਾ ਆਵੇ ਕਿ ਮੇਰੇ ਬੱਚਿਆਂ ਦੀ ਤੇ ਇਥੋਂ ਭਾਈ ਜੋ ਫੀਸ ਹੈ ਸਕੂਲ ਦੀ ਉਹ ਵੀ ਪੂਰੀ ਨਹੀਂ ਹੋਣੀ। ਉਹ ਕਿਸੇ ਨੂੰ ਕੀ ਸਿਖਾਵੇਗਾ?
ਗੱਲਾਂ ਦੋਵੇਂ ਪੱਖ ਹੀ ਨੇ ਕਿ ਗ੍ਰੰਥੀ ਸਿੰਘ ਵੀ ਪੂਰਾ ਹੋਵੇ, ਉਹ ਵੀ ਆਪਣੀ ਡਿਊਟੀ ਹੈ, ਜੋ ਆਪਣੀ ਸੇਵਾ ਹੈ ਉਹ ਫਰਜ਼ ਸਮਝ ਕੇ ਨਿਭਾਵੇ, ਉਸ ਨੂੰ ਚੰਗੀ ਤਰ੍ਹਾਂ ਨਿਭਾਵੇ। ਦੂਸਰੇ ਪਾਸੇ ਜੋ ਕਮੇਟੀਆਂ ਨੇ, ਜੋ ਪ੍ਰਬੰਧਕ ਨੇ ਜਾਂ ਸੰਗਤ ਹੈ, ਜੋ ਉਹਨਾਂ ਦਾ ਬਣਦਾ ਫਰਜ਼ ਹੈ ਉਹਨਾਂ ਨੂੰ ਵੀ ਨਿਭਾਉਣਾ ਹੈ। ਗ੍ਰੰਥੀ ਨੂੰ ਤੇ ਲਾਲੇ ਪਏ ਨੇ ਕਿ ਮੇਰੀ ਰੋਟੀ ਕਿਵੇਂ ਪੂਰੀ ਹੋਵੇਗੀ, ਮੇਰੀਆਂ ਛੱਤਾਂ ਚੋਂਦੀਆਂ ਨੇ, ਮੇਰੇ ਬੱਚੇ ਪੜ੍ਹਨ ਵਾਲੇ ਨੇ, ਉਹਨਾਂ ਦੀਆਂ ਫੀਸਾਂ ਦੇਣੀਆਂ ਨੇ, ਮੇਰਾ ਮਾਂ ਪਿਓ ਹੈ ਜਾਂ ਮੇਰਾ ਰੋਟੀ ਪਾਣੀ ਦਾ ਖਰਚਾ ਕਿੱਥੋਂ ਚੱਲੇਗਾ। ਖੈਰ ਇਤਿਆਦਿਕ ਕਈ ਗੱਲਾਂ ਨੇ, ਇਹਨਾਂ ਸਾਰੀਆਂ ਨੂੰ ਵਿਚਾਰਨਾ ਭਾਈ ਬਹੁਤ ਜ਼ਰੂਰੀ ਹੈ। ਔਰ ਅਸੀਂ ਜੇ ਅੱਜ ਸਮੇਂ ਨੂੰ ਨਾ ਸਾਂਭਿਆ ਤੇ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਬਹੁਤ ਮੁਸ਼ਕਲ ਹੋਵੇਗਾ।